ਖਬਰ PSPCL ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿ ਸੂਬਾ ਸਰਕਾਰ ਦੇ ਨਿਰਦੇਸ਼ਾਂ ਦੇ ਮਗਰੋਂ ਹੁਣ PSPCL ਦੇ ਵੱਲੋਂ ਜਿਹੜੇ ਘਰੇਲੂ, ਇਸ ਦੇ ਨਾਲ ਹੀ ਕਮਰਸ਼ੀਅਲ ਬਿਜਲੀ ਖਪਤਕਾਰ ਨੇ, ਉਹਨਾਂ ਨੂੰ ਵੱਡੀ ਰਾਹਤ ਦੇ ਦਿੱਤੀ ਗਈ ਹੈ। ਤੇ ਦੂਜੇ ਪਾਸੇ ਦੇਖਿਆ ਜਾ ਸਕਦਾ ਹੈ ਕਿ ਇੱਕ ਰਿਪੋਰਟ ਦੇ ਮੁਤਾਬਕ PSPCL ਦੀ ਰੈਂਕਿੰਗ ਜਿਹੜੀ ਹੈ, ਉਸ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਹੈ। ਤਾਂ ਇੱਕ ਪਾਸੇ ਜੇਕਰ ਗੱਲ ਕੀਤੀ ਜਾਏ, ਇਹ ਰਾਹਤ ਜਿਹੜੀ ਕਿ ਘਰੇਲੂ, ਇਸ ਦੇ ਨਾਲ ਹੀ ਕਮਰਸ਼ੀਅਲ ਬਿਜਲੀ ਜਿਹੜੇ ਖਪਤਕਾਰ ਨੇ, ਉਹਨਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। VDS ਯੋਜਨਾ ਦੇ ਤਹਿਤ ਬਿਜਲੀ ਦਾ ਲੋਡ ਵਧਾਉਣ ਦੇ ਇੱਛੁਕ ਜਿਹੜੇ ਨੇ, ਹੁਣ ਉਹਨਾਂ ਨੂੰ ਸਿਕਿਉਰਿਟੀ ਰਾਸ਼ੀ ਜਿਹੜੀ ਹੈ ਘੱਟ ਦੇਣੀ ਪਏਗੀ। ਤਾਂ ਦੇਖਿਆ ਜਾ ਸਕਦਾ ਹੈ ਕਿ ਬਿਜਲੀ ਮੀਟਰ ਦਾ ਕਿਲੋਵਾਟ ਦੇ ਹਿਸਾਬ ਨਾਲ ਲੋਡ ਵਧਾਉਣ ਦੇ ਲਈ ਸਿਕਿਉਰਿਟੀ ਰਾਸ਼ੀ ਜਿਹੜੀ ਹੈ ਘਟਾ ਦਿੱਤੀ ਗਈ ਹੈ। 2 ਕਿਲੋਵਾਟ ਦੇ ਬਿਜਲੀ ਮੀਟਰ ਦੇ ਲਈ 450 ਰੁਪਏ ਦੀ ਸਿਕਿਉਰਿਟੀ ਰਾਸ਼ੀ ਜਿਹੜੀ ਉਸ ਦਾ ਭੁਗਤਾਨ ਕਰਨਾ ਪੈਂਦਾ ਸੀ ਤੇ ਹੁਣ ਇਸ ਨੂੰ 50% ਜਿਹੜਾ ਘਟਾ ਦਿੱਤਾ ਗਿਆ ਤੇ ਹੁਣ ਮਹਿਜ਼ 225 ਰੁਪਏ ਦੇ ਹਿਸਾਬ ਨਾਲ ਇਹ ਸਿਕਿਉਰਿਟੀ ਰਾਸ਼ੀ ਜਿਹੜੀ ਹੈ ਇਸ ਦਾ ਭੁਗਤਾਨ ਕਰਨਾ ਪਏਗਾ। ਤਾਂ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਖਪਤਕਾਰ ਨੇ ਬਗੈਰ ਜੁਰਮਾਨੇ ਆਪਣੇ ਵਾਧੂ ਜੁੜੇ ਲੋਡ ਨੂੰ ਨਿਯਮਿਤ ਵੀ ਕਰਵਾ ਸਕਦੇ ਨੇ। ਤੇ ਗੱਲ ਕੀਤੀ ਜਾਏ ਸਕੀਮ ਦੀ, ਤਾਂ ਇਸ ਨੂੰ ਮਹਿਜ਼ 24 ਅਪ੍ਰੈਲ ਤੱਕ ਹੀ ਲਾਗੂ ਕੀਤਾ ਗਿਆ। ਤੇ ਦੂਜੇ ਪਾਸੇ ਗੱਲ ਕੀਤੀ ਜਾਏ ਤਾਂ 12ਵੀਂ ਰਾਸ਼ਟਰੀ ਸਾਲਾਨਾ ਰੈਂਕਿੰਗ ਰਿਪੋਰਟ ਦੇ ਮੁਤਾਬਕ PSPCL ਦੀ ਜਿਹੜੀ ਸਥਿਤੀ ਹੈ, ਉਸ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆਈ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਪਰ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਇਸ ਦੇ ਨਾਲ ਹੀ ਕੇਂਦਰ ਸਰਕਾਰ ਦੇ ਉੱਪਰ ਦੋਸ਼ ਵੀ ਲਗਾਏ ਜਾ ਰਹੇ ਨੇ। B grade ਤੱਕ ਇਹ ਰੈਂਕਿੰਗ ਜਿਹੜੀ ਹੈ, ਇਸ ਨੂੰ ਫਿਲਹਾਲ ਦੇ ਲਈ ਘਟਾ ਦਿੱਤਾ ਗਿਆ, ਜਿਸ ਦੇ ਚਲਦਿਆਂ PSPCL ਜਿਹੜਾ ਹੈ 20ਵੇਂ ਰੈਂਕ ਦੇ ਉੱਪਰ ਦੇਖਿਆ ਜਾ ਸਕਦਾ ਹੈ ਤੇ ਜਿਸ ਦੇ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਕਿਉਂਕਿ PSPCL ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੀਆਂ ਵੀ ਮੁਸ਼ਕਲਾਂ ਆ ਰਹੀਆਂ ਸੀ, ਉਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਮੂਹਰੇ ਮੁੱਦਾ ਚੁੱਕਿਆ ਗਿਆ ਸੀ ਤਾਂ ਜੋ ਰੈਂਕਿੰਗ ਤੋਂ ਪਹਿਲਾਂ ਇਸ ਨੂੰ ਲੈ ਕੇ ਕੋਈ ਨਾ ਕੋਈ ਹੱਲ ਕੱਢਿਆ ਜਾਏ। ਪਰ ਦੇਖਿਆ ਜਾ ਸਕਦਾ ਸੀ ਕਿ ਕੇਂਦਰ ਸਰਕਾਰ ਦੇ ਵੱਲੋਂ ਇਸ ਨੂੰ ਲੈ ਕੇ ਕੋਈ ਵੀ ਹੱਲ ਜਿਹੜਾ ਨਹੀਂ ਕੱਢਿਆ ਗਿਆ। ਤੇ ਇਸ ਦੇ ਨਾਲ ਹੀ ਅਪੀਲ ਵੀ ਕੀਤੀ ਜਾ ਰਹੀ ਸੀ ਕਿ ਜਿਹੜੀ ਰਿਪੋਰਟ ਹੈ, ਇੱਕ ਵਾਰ ਫਿਰ ਤੋਂ ਉਸ ਨੂੰ ਚੈੱਕ ਕਰ ਲਿੱਤਾ ਜਾਏ। ਲਗਾਤਾਰ ਹੀ PSPCL ਇਸ ਗੱਲ ਨੂੰ ਲੈ ਕੇ ਅਪੀਲ ਕਰ ਰਿਹਾ ਸੀ, ਪਰ ਜਿਸ ਦੇ ਚਲਦਿਆਂ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੀ ਠੋਸ ਕਦਮ ਜਿਹੜੇ ਹੈ ਨਹੀਂ ਚੁੱਕੇ ਗਏ, ਜਿਸ ਦਾ ਸਿਲਾ ਇਹ ਨਿਕਲਿਆ ਕਿ PSPCL ਦੀ ਰੈਂਕਿੰਗ ਦੇ ਵਿੱਚ ਇਸ ਵੇਲੇ ਕਾਫੀ ਜ਼ਿਆਦਾ ਗਿਰਾਵਟ ਆ ਗਈ ਹੈ। ਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦੀ ਚਰਚਾ ਦੇਖੀ ਜਾ ਰਹੀ ਹੈ ਕਿ ਇਸ ਗਲਤੀ ਨੂੰ ਲੁਕਾਉਣ ਦੇ ਲਈ ਹੁਣ PSPCL ਦੇ ਵੱਲੋਂ ਜਿਹੜੇ ਲੋਕ ਨੇ, ਉਹਨਾਂ ਨੂੰ ਇਹ ਰਾਹਤ ਦਿੱਤੀ ਜਾ ਰਹੀ ਹੈ। ਤੇ ਗੱਲ ਕੀਤੀ ਜਾਏ ਸਿਕਿਉਰਿਟੀ ਰਾਸ਼ੀ ਦੇ ਵਿੱਚ ਘਾਟਾ ਕਰਨ ਦੀ, ਤਾਂ ਇਸ ਦੇ ਨਾਲ ਜਿਹੜੇ ਹੌਜ਼ਰੀ, ਰੈਡੀਮੇਡ ਗਾਰਮੈਂਟਸ ਤੇ ਹੋਰ ਜਿਹੜੇ ਕਾਰੋਬਾਰੀ ਨੇ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਤੇ ਗੱਲ ਕੀਤੀ ਜਾਏ ਸਕੀਮ ਦੀ, ਤਾਂ ਇਸ ਨੂੰ 24 ਅਪ੍ਰੈਲ ਤੱਕ ਹੀ ਲਾਗੂ ਕੀਤਾ ਗਿਆ।
ਖਬਰ PSPCL ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿ ਸੂਬਾ ਸਰਕਾਰ ਦੇ ਨਿਰਦੇਸ਼ਾਂ ਦੇ ਮਗਰੋਂ ਹੁਣ